ਸਿਕਿਉਰਿਟੀ ਵੱਲੋਂ ਤੁਸੀਂ ਇੱਥੇ ਕੰਮ ਕਰ ਰਹੇ ਹੋ, ਕਿੰਨੇ ਟਾਈਮ ਤੋਂ ਟੋਲ ਪਲਾਜ਼ਾ ਸਰ?
ਜੀ, ਮੇਰਾ ਨਾਮ ਹੰਸਰਾਜ ਹੈ। ਮੈਂ ਅਬੁਲ ਖੁਰਾਣਾ ਟੋਲ ਪਲਾਜ਼ੇ ਤੇ ਫਿਲਹਾਲ ਸ਼ਿਫਟ ਇੰਚਾਰਜ ਦੀ ਪੋਸਟ ਤੇ ਕੰਮ ਕਰਦਾ, ਵਿਦ ਅਕਾਊਂਟੈਂਟ ਦਾ ਕੰਮ ਵੀ ਸੰਭਾਲਦਾ।
ਜੀ।
ਹਾਂਜੀ।
ਤਾਂ ਜਿਹੜਾ ਨਵੀਂ ਸਕੀਮ ਨੈਸ਼ਨਲ ਅਥਾਰਟੀ ਵੱਲੋਂ ਆਈ ਹੈ, ਹਾਈਵੇ ਨੈਸ਼ਨਲ, ਕਿਸ ਤਰ੍ਹਾਂ ਦੀ ਕੀ ਸਕੀਮ ਹੈ, ਕੀ ਲੋਕਾਂ ਨੂੰ ਲਾਭ ਮਿਲਣ ਵਾਲਾ ਹੈ?
ਜੀ, ਹੁਣ ਜਿਹੜੀ ਫਿਲਹਾਲ ਸਕੀਮ ਆ ਰਹੀ ਹੈ, 15 ਅਗਸਤ ਤੋਂ ਜੋ ਸਟਾਰਟ ਹੋ ਰਹੀ ਹੈ, ਉਹ ਹੈਗਾ ਐਨੂਅਲ ਪਾਸ ਦਾ। ਐਨੂਅਲ ਪਾਸ ਯਾਨੀ 3000 ਚ ਆਪਾਂ ਇੱਕ ਸਾਲ ਵਾਰਸ਼ਿਕ ਪਾਸ ਬਣਦਾ ਹੈ। ਪਰ ਵਾਰਸ਼ਿਕ ਪਾਸ 'ਚ ਆਪਾਂ ਨੂੰ 3000 ਚ 200 ਟ੍ਰਿਪ ਮਿਲ ਰਹੀ ਹੈ। 200 ਟ੍ਰਿਪ ਯਾਨੀ ਇੱਕ ਟ੍ਰਿਪ ਹੁੰਦੀ ਹੈ ਟੋਲ, ਇੱਕ ਵਾਰੀ ਟੋਲ ਕ੍ਰੋਸਿੰਗ ਕਰਨੀ। ਤੇ ਇਹਦੇ 'ਚ ਇਹ ਫਾਇਦਾ ਹੋ ਰਿਹਾ ਹੈ ਕਿ ਜਿਵੇਂ ਆਪਣੇ ਅਬੁਲ ਖੁਰਾਣਾ ਟੋਲ ਪਲਾਜ਼ੇ ਤੇ 35 ਰੁਪਏ ਦਾ ਫਾਸਟੈਗ ਕੱਟਦਾ ਇੱਕ ਸਾਈਡ ਦਾ, ਕਾਰ ਦਾ ਹੋ ਗਿਆ, ਤੇ ਉਹਦੇ 'ਚ ਇਹ ਬੈਨੀਫਿਟ ਹੈ ਵੀ ਆਪਾਂ ਨੂੰ 35 ਦੀ ਥਾਂ 15 ਰੁਪਏ ਟੋਲ ਦੇਣਾ ਪਊਗਾ। ਤੇ ਇਹ ਓਨਲੀ ਫੋਰ ਜਿਵੇਂ ਕਾਰ ਹੋ ਗਈ, ਜੀਪ ਹੋ ਗਈ, ਇਹਦੇ 'ਚ ਐਨੂਅਲ ਪਾਸ ਮਤਲਬ ਅਲਾਉ ਹੈਗਾ। ਜਿਹੜੇ ਜਿਵੇਂ ਮੰਨ ਕੇ ਚੱਲੋ LCV ਹੋ ਗਈ, ਕਮਰਸ਼ੀਅਲ ਗੱਡੀਆਂ ਹੋ ਗਈ, ਉਹਦੇ 'ਚ ਇਹ ਅਲਾਉ ਹੈ ਨਹੀਂ। ਹਾਂਜੀ।
ਤਾਂ ਉਹਦੇ ਵਿੱਚ ਕੀ ਕੀ ਹੋਰ ਲੋਕਾਂ ਨੂੰ ਜੋ ਸੁਵਿਧਾ ਮਿਲਦੀ ਹੈ? ਕਿਸ ਤਰ੍ਹਾਂ ਲੱਗਦਾ ਹੈ ਕਈ ਵਾਰ ਟਾਈਮ ਤੋਂ ਜ਼ਿਆਦਾ ਟੋਲ ਪਲਾਜ਼ਾ ਤੇ ਖੜਨਾ ਪੈ ਜਾਂਦਾ ਹੈ, ਉਸ ਤੋਂ ਉਸ ਦੇ ਨਾਲ ਕਈ ਵਾਰ ਟੋਲ ਫ੍ਰੀ ਕਰਨੇ ਪੈ ਜਾਂਦੇ ਆ, ਕੀ ਉਹਦੇ ਵਿੱਚ ਵੀ ਕੋਈ ਗਾਈਡਲਾਈਨ ਇੱਦਾਂ ਦੀ ਹੋਰ ਹੈ?
ਨਹੀਂ ਜੀ, ਇਹਦੇ 'ਚ ਇਦਾਂ ਹੀ ਹੈ ਜੀ, ਆਪਣੇ ਜਿਵੇਂ 3000 ਦਾ ਪਾਸ ਬਣਵਾ ਲਿਆ ਤੇ ਜਿਵੇਂ ਕਈ ਵਾਰੀ ਹੁੰਦਾ ਕਿ ਪਰਚੀ ਕਟਾਉਣੀ ਪੈਂਦੀ ਹੈ ਅਗਰ ਪਾਸ ਬੈਲੈਂਸ ਨਹੀਂ ਹੁੰਦਾ, ਤੇ ਇਹ ਇੱਕ ਇਦਾਂ ਦੀ ਸਕੀਮ ਹੈ, ਜਿਵੇਂ ਆਪਣੇ ਇਹ ਚੀਜ਼ ਪਲੇ ਸਟੋਰ ਆ ਮੋਬਾਈਲ 'ਚ ਹੁੰਦਾ ਹੀ ਹੈ, ਜਿਹਦੇ 'ਚ ਰਾਜਮਾਰਗ ਐਪ ਡਾਊਨਲੋਡ ਕਰਕੇ ਉਹਦੇ 'ਚ ਆਪਾਂ ਨੂੰ ਇੱਕ ਸਰਚਿੰਗ ਆਉਂਦਾ ਗੱਡੀ ਵਾਹੀਕਲ ਨੰਬਰ, ਵਾਹੀਕਲ ਨੰਬਰ ਪੰਜੀਕਰਨ ਕਰਵਾ ਕੇ ਉਹਦੇ 'ਚ 3000 ਦਾ ਪਾਸ ਅਪਲਾਈ ਕਰੋ। ਫਿਰ ਆਪਾਂ ਜਿਹੜੀ ਵੀ ਲਾਈਨ ਤੋਂ ਜਾਵਾਂਗੇ, ਆਪਣਾ ਉੱਦਾਂ 15 ਰੁਪਏ ਦਾ ਇੱਕ ਟ੍ਰਿਪ 'ਚ ਫਾਸਟੈਗ ਕੱਟਿਆ ਜਾਊਗਾ। ਇਦਾਂ ਨਹੀਂ ਹੁੰਦਾ ਵੀ ਹਾਂ ਆਪਾਂ ਨੂੰ ਬੈਲੈਂਸ ਨਹੀਂ ਹੈ ਤਾਂ ਲਾਈਨ 'ਚ ਲੱਗਣਾ ਪਊਗਾ ਜਾਂ ਮਤਲਬ ਸਲਿੱਪ ਕਟਾਉਣੀ ਪਊਗੀ, ਉਹ ਹੈ ਨਹੀਂ। ਇਹਦੇ 'ਚ ਟਾਈਮ ਵੀ ਬਚਤ ਹੁੰਦੀ ਹੈ, ਬਟ ਪੈਸੇ ਦੀ ਵੀ ਬਚਤ ਹੋ ਰਹੀ ਹੈ। ਹਾਂਜੀ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ?
ਆਮ ਲੋਕਾਂ ਨੂੰ ਇਹੀ ਅਪੀਲ ਹੈ ਕਿ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ ਤੇ ਵਧੀਆ ਰਾਜਮਾਰਗ ਐਪ ਡਾਊਨਲੋਡ ਕਰੋ ਤੇ ਉਹਦੇ ਤੋਂ।